ਪੰਜ ਸੱਤ ਅੱਠ ਕਮਰੇ ਪਏ ਹੋਏ ਸੀ। ਇਹ ਬੜਾ ਇੱਕ ਪੁਰਾਣਾ ਹੌਟਸਪੌਟ ਹੁੰਦਾ ਸੀ ਡਰੱਗਸ ਦਾ, ਰੋਹਟੀ ਛੰਨਾ। ਇਹ ਕਾਫੀ ਬਦਨਾਮ ਇੱਕ ਏਰੀਆ ਸੀਗਾ, ਬਟ ਹੁਣ ਤਕਰੀਬਨ ਸਾਰੇ ਹੀ ਨਸ਼ਾ ਤਸਕਰ ਜਿਹੜੇ ਆ, ਇੱਥੋਂ ਆਪਣੇ ਘਰੇ ਜਿੰਦਰੇ ਲਾ ਕੇ ਭੱਜੇ ਹੋਏ ਆ। ਇੱਥੇ ਸੱਤ ਟੂ ਅੱਠ ਰੂਮਸ ਦੇ ਦੋ ਮਕਾਨ, ਜਿਹੜੇ ਕਿ ਜਲ ਸਰੋਤ ਵਿਭਾਗ ਦੀ ਜ਼ਮੀਨ ਦੇ ਉੱਪਰ ਨਜਾਇਜ਼ ਉਸਾਰੀ ਨਸ਼ਾ ਤਸਕਰਾਂ ਨੇ ਕੀਤੀਆਂ ਹੋਈਆਂ ਸੀ, ਉਹ ਅੱਜ ਅਸੀਂ ਇੱਥੇ ਡਿਮੋਲਿਸ਼ ਕਰਾ ਰਹੇ ਹਾਂ। ਇਹਨਾਂ ਨੂੰ ਪੁਲਿਸ ਸਿਕਿਉਰਿਟੀ ਦੇ ਰਹੇ ਹਾਂ। ਤੇ ਜੇ ਆਪਾਂ ਵੇਖੀਏ, ਇੱਥੇ ਬੜੇ ਪ੍ਰੇਮ ਸਿੰਘ, ਛੋਟੀ ਕੌਰ, ਅਮਰਪਾਲ ਸਿੰਘ, ਸਰਬਜੀਤ ਕੌਰ, ਅਮਰਜੀਤ ਕੌਰ, ਪਰਮਜੀਤ ਕੌਰ, ਅਮਨਦੀਪ ਸਿੰਘ, ਇਹਨਾਂ ਟੋਟਲ ਹਰੇਕ ਬੰਦੇ ਤੇ ਪੰਜ ਤੋਂ ਸੱਤ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ ਤੇ ਉਹਨਾਂ ਨੇ ਇੱਥੇ ਕਮਰੇ ਪਾਏ ਹੋਏ ਸੀ। ਤੇ ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਨੇ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਆ, ਇਹਨੂੰ ਬੜੀ ਮੁਸਤੈਦੀ ਨਾਲ ਪਟਿਆਲਾ ਪੁਲਿਸ ਜਿਹੜੀ ਨੇਪਰੇ ਚਾੜੂਗੀ ਤੇ ਅਸੀਂ ਸਪਲਾਈ ਲਾਈਨਸ ਵੀ ਬ੍ਰੇਕ ਕਰਾਂਗੇ। ਅਸੀਂ ਡੀ ਐਡਿਕਸ਼ਨ ਜਿਹੜੇ ਕਿ ਇਸ ਕੋਹੜ 'ਚ ਪਏ ਹੋਏ ਆ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਵੀ ਦਾਖਲ ਕਰਾਵਾਂਗੇ ਤੇ ਉਸ ਤੋਂ ਇਲਾਵਾ ਜਿਨ੍ਹਾਂ ਨੇ ਨਸ਼ਾ ਤਸਕਰੀ ਕਰਕੇ ਨਜਾਇਜ਼ ਉਸਾਰੀਆਂ ਕੀਤੀਆਂ ਗਈਆਂ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਆਪਾਂ ਪਿੱਛੇ ਦੇਖ ਵੀ ਸਕਦੇ ਆ, ਇਹ ਸਾਰਾ ਡਿਮੋਲਿਸ਼ ਕੀਤਾ ਜਾ ਰਿਹਾ ਆ ਤੇ ਰੋਹਟੀ ਛੰਨਾ ਦੇ ਸਾਰੇ ਨਾਗਰਿਕਾਂ ਨੂੰ ਬੜਾ ਇਹ ਵਧੀਆ ਉਹਨਾਂ ਨੇ ਇਸ ਚੀਜ਼ ਨੂੰ welcome ਕੀਤਾ ਕਿ ਸਾਡਾ ਪਿੰਡ ਜਿਹੜਾ ਹੁਣ ਨਸ਼ਿਆਂ ਦੇ ਕੋਹੜ ਤੋਂ ਕਾਫੀ ਹੱਦ ਤੱਕ ਨਿਕਲ ਚੁੱਕਾ ਤੇ ਅਸੀਂ ਜੋ ਵੀ ਮਾਨਯੋਗ ਸੀਐਮ ਸਾਹਿਬ ਦਾ, ਮਾਨਯੋਗ ਡੀਜੀਪੀ ਸਾਹਿਬ ਦਾ ਟੀਚਾ ਆ ਯੁੱਧ ਨਸ਼ਿਆਂ ਵਿਰੁੱਧ 'ਚ, ਉਹਨੂੰ ਪੂਰਾ ਕਰਾਂਗੇ।
ਇਹ ਕਿੰਨੇ ਕੁ ਆਇਡੈਂਟੀਫਾਈ ਕੀਤੇ ਗਏ ਨੇ ਜੀ ਜਿਹੜੇ?
ਇੱਥੇ ਦੇਖੋ ਜੀ, ਪਟਿਆਲੇ 'ਚ ਅਸੀਂ ਹੋਰ ਵੀ ਅਜੇ ਦੋ ਤਿੰਨ ਥਾਵਾਂ ਹੋਰ ਵੀ ਆਇਡੈਂਟੀਫਾਈ ਕੀਤੀਆਂ ਨੇ ਤੇ ਰੋਹਟੀ ਛੰਨਾ ਕਾਫੀ ਇਹ ਪੁਰਾਣੇ ਸਮੇਂ 'ਚ ਬਦਨਾਮ ਵਿਲੇਜ ਹੁੰਦਾ ਸੀ, ਪਰ ਹੁਣ ਇੱਥੇ ਤਕਰੀਬਨ ਸਾਰੇ ਨਸ਼ਾ ਤਸਕਰ ਆਪਦੇ ਘਰਾਂ 'ਚ ਜਿੰਦਰੇ ਲਾ ਕੇ ਭੱਜੇ ਹੋਏ।
ਸਰ, ਤੁਸੀਂ ਪੂਰਾ ਡਿਸਟ੍ਰਿਕਟ ਦੇਖਦੇ ਹੋ, ਕਿੰਨੇ ਕੁ ਘਰ ਨੇ ਜਿਹੜੇ ਹੁਣ ਤੱਕ ਢਾਏ ਜਾ ਚੁੱਕੇ ਨੇ?
ਦੇਖੋ ਜੀ, ਮੇਰੇ ਤੋਂ ਪਹਿਲਾਂ ਵੀ ਕੁਝ ਡਿਮੋਲੀਸ਼ਨਸ ਹੋਈਆਂ ਨੇ ਤੇ ਅੱਗੇ ਵੀ ਅਸੀਂ ਪਲਾਨ ਕਰਾਂਗੇ। ਜਿਨ੍ਹਾਂ ਨੇ ਵੀ ਨਜਾਇਜ਼ ਉਸਾਰੀਆਂ ਕੀਤੀਆਂ ਨੇ, ਨਸ਼ਾ ਤਸਕਰੀ ਕਰਕੇ ਇਸ ਕੋਹੜ ਤੇ ਲੋਕਾਂ ਨੂੰ ਲਾ ਕੇ ਜਿਨ੍ਹਾਂ ਨੇ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ, ਉਹ ਸਾਰੀ ਬਿਲਡਿੰਗਸ ਅਸੀਂ ਟਾਰਗੇਟ
ਰਿਹਾਇਸ਼ੀ ਬਿਲਡਿੰਗਾਂ ਵੀ ਸਰ ਹੋਣਗੀਆਂ ਜਿਨ੍ਹਾਂ।